ਹੈਲੋ ਦੋਸਤੋ, ਕਰਦੇ ਅੱਜ ਦਾ ਵਲੌਗ ਸ਼ੁਰੂ। ਅੱਜ ਦਾ ਵਲੌਗ ਕੁਝ ਇਸ ਤਰ੍ਹਾਂ ਦਾ ਹੈ। ਅੱਜ ਨਾ ਥੋੜਾ ਗੱਡੀ ਦਾ ਕੰਮ ਕਰਾ ਕੇ ਲਿਆਉਣਾ ਹੈ ਘੱਗਿਓਂ, ਤੇ ਚੱਲਦੇ ਹਾਂ ਘੱਗੇ ਤੇ ਤੁਹਾਨੂੰ ਵਿਖਾਉਂਦੇ ਹਾਂ ਵੀ ਕੀ ਕੰਮ ਕਰਾਉਂਦੇ ਅੱਜ ਗੱਡੀ ਦਾ। ਤੁਸੀਂ ਮੇਰੇ ਵਲੌਗ ਨਾਲ ਬਣੇ ਰਹੋ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਘੱਗੇ ਚੱਲਾਂ ਹੁਣ ਮੈਂ ਟਾਇਰ ਬਦਲਾਣ। ਉਹਦੇ ਨਾ ਸਟਿੱਪਣੀ ਵਾਲਾ ਪਵਾਇਆ ਸੀ ਤੇ ਦੂਜਾ ਖਰਾਬ ਹੋ ਗਿਆ, ਅੱਜ ਟੂਬ ਪਵਾ ਕੇ ਲਿਆਉਣਾ ਟਾਇਰ 'ਚ। ਤੇ ਘੱਗੇ ਚੱਲਣ ਜਾਂਦੇ ਆ, ਤੈਨੂੰ ਵਿਖਾਉਂਦੇ ਆ ਵੀ ਇੱਥੇ ਕਿਵੇਂ ਟਾਇਰ ਦਾ ਕੀ ਰੇਟ, ਟੂਬ ਦਾ ਕੀ ਰੇਟ ਰੂਟ ਵੇਖਦੇ ਆ ਤੇ ਪਵਾਉਂਦੇ ਆ ਟਾਇਰ 'ਚ ਟੂਬ। ਹੁਣ ਚੱਲਦੇ ਆ ਘੱਗੇ। ਚਲੋ ਚੱਲਦੇ ਆ। ਆਹ ਸਾਡਾ ਪਿੰਡ ਏ। ਤੇ ਇੰਨੇ ਦਿਨਾਂ ਦੀ ਵਲੌਗ ਦੱਸਾਂ ਕਿਉਂ ਨਹੀਂ ਆਇਆ? ਥੋੜਾ ਮੇਰੇ ਦੰਦਾਂ 'ਚ ਪ੍ਰੋਬਲਮ ਜਿਹੀ ਆ ਗਈ ਸੀ, ਉਹ ਨਾ ਦੰਦ ਕਢਵਾਏ ਨੇ, ਇੱਕ ਦੰਦ ਕਢਵਾਇਆ, ਇਸ ਕਰਕੇ ਥੋੜੀ ਪੇਨ ਜੀ ਸੀ ਤੇ ਮੈਂ ਵਲੌਗ ਨਹੀਂ ਬਣਾ ਸਕਿਆ। ਤੇ ਅੱਜ ਮੈਂ ਮਾੜਾ ਜਿਹਾ ਠੀਕ ਹਾਂ ਤੇ ਅੱਜ ਵਲੌਗ ਬਣਾਉਂਦੇ ਆ। ਤੇ ਆਹ ਸਾਡੇ ਪਿੰਡ ਦੀ ਫਿਰਨੀ ਹੈ ਤਾਲਾਂ ਦੀ, ਤੇ ਇੱਥੋਂ ਤਿੰਨ ਕੁ ਕਿਲੋਮੀਟਰ ਸਾਡਾ ਪਿੰਡ, ਸਾਡਾ ਟਾਊਨ ਘੱਗਾ, ਉੱਥੇ ਜਾ ਕੇ ਟੂਬ ਪਵਾਵਾਂਗੇ। ਤੇ ਗਰਮੀ ਬਹੁਤ ਹੋ ਗਈ, ਗਰਮੀ ਹੁਣ ਵੇਖੋ ਤਿੰਨ ਚਾਰ ਵਜੇ ਦਾ ਟਾਈਮ ਹੈ ਤੇ ਹਜੇ ਵੀ ਬੜੀ ਇੰਨੀ ਜ਼ਿਆਦਾ ਗਰਮੀ ਹੈ। ਤੇ ਤੁਹਾਨੂੰ ਮਿਲਦੇ ਆ ਘੱਗੇ ਜਾ ਕੇ। ਤੇ ਉਹ ਮੇਰੇ ਥੋੜੇ ਨਾ ਦੰਦਾਂ 'ਚ ਪੇਨ ਜੀ ਰਹਿਣ ਲੱਗੀ ਸੀ, ਇਸ ਕਰਕੇ ਨਾ ਇੱਕ ਦੰਦ ਰਿਮੂਵ ਕਰਾਇਆ ਮੈਂ। ਤੇ ਆਹ ਦੇਖੋ ਕਿੰਨੀ ਧੁੱਪ ਹੈ, ਹਜੇ ਵੀ ਇੰਨੀ ਗਰਮੀ ਪੈ ਰਹੀ, ਚਾਰ ਵੱਜ ਗਏ ਨੇ। ਇਸ ਕਰਕੇ ਥੋੜੇ ਮੈਂ ਬਲੌਗ ਥੋੜਾ ਲੇਟ ਆਇਆ ਤੇ ਉਹ ਥੋੜੀ ਦੰਦਾਂ ਦੀ ਟਰੀਟਮੈਂਟ ਜੀ ਚੱਲ ਰਹੀ ਸੀ ਮੇਰੀ। ਤੇ ਹੁਣ ਤੁਹਾਨੂੰ ਘੱਗੇ ਜਾ ਕੇ ਮਿਲਦੇ ਆ ਤੇ ਉੱਥੇ ਟੂਬ ਪਵਾਉਂਦੇ ਆ। ਪੈਂਚਰ ਦੀ ਹਵਾ ਨਿਕਲ ਜਾਂਦੀ ਟਾਇਰ ਦੀ, ਤੇ ਉਹ ਮੈਂ ਕਿ ਸੋ- ਸੋਚਿਆ ਵੀ ਟੂਬ ਹੀ ਪਵਾ ਦੇਣਾ, ਘਸ ਗਿਆ ਇੱਕ ਪਾਸਿਓਂ, ਅਲਾਈਨਮੈਂਟ ਆਊਟ ਚੱਲ ਕੇ, ਤੇ ਫਿਰ ਆ ਜੀਰੀ ਚ ਪਵਾ ਲਾਂਗੇ ਟਾਇਰ ਨਵੇਂ। ਹੁਣ ਚਲਾ ਲੈਂਦੇ ਆ, ਚਲੋ ਉਹਨਾਂ ਚਿਰ ਟੂਬ ਪਵਾ ਕੇ। ਆ ਗਿਆ ਘੱਗਾ ਸਾਡਾ, ਘੱਗਾ ਟਾਊਨ। ਇੱਥੋਂ ਪਵਾਉਂਦੇ ਆ ਟੂਬ। ਇੱਥੋਂ ਅਸੀਂ ਅਸੀਂ ਸਾਡੇ ਜ਼ਿਆਦਾਤਰ ਉਹ ਇੱਕ ਬੰਦੇ ਤੋਂ ਹੀ ਟਾਇਰ ਟਾਇਰਾਂ ਦਾ ਕੰਮ ਕਰਾਈਦਾ। ਤੇ ਉੱਥੇ ਤੁਹਾਨੂੰ ਜਾ ਕੇ ਮਿਲਦੇ ਆ। ਆ ਸਾਡਾ ਘੱਗਾ ਟਾਊਨ ਹੈ ਤੇ ਇੱਥੋਂ ਵੀ ਲੋੜਵੰਦ ਦੀ ਹਰ ਇੱਕ ਚੀਜ਼ ਮਿਲ ਜਾਂਦੀ, ਵੀ ਜ਼ਿਆਦਾ ਇੰਨਾ ਵੱਡਾ ਸ਼ਹਿਰ ਕੋਈ ਨਹੀਂ ਹੈਗਾ, ਤੇ ਚੱਲ ਕੰਮ ਚੱਲ ਜਾਂਦਾ। ਤੇ ਨਾਲੇ ਅੱਜ ਇੱਥੇ ਵੀਡੀਓ ਅਪਲੋਡ ਕਰਕੇ ਜਾਵਾਂਗੇ। ਤੇ ਇੱਥੋਂ ਹੀ ਕਰਦਾ ਮੈਂ, ਘੱਗੇ ਹੀ ਕਰਦਾ ਇੱਕ ਦੁਕਾਨ ਤੇ, ਨਾਲੇ ਇੱਥੇ ਵੀਡੀਓ ਅਪਲੋਡ ਕਰ ਜਾਂਦੇ ਆ ਤੇ ਨਾਲੇ ਟਾਇਰ ਦਾ ਕੰਮ ਕਰਾ ਜਾਂਦੇ ਆ। ਤੇ ਅੱਗੇ ਬੜੇ ਲੇਟ ਹੋ ਗਏ, ਵਾਹਵਾ ਦਿਨ ਹੋ ਗਏ ਨੇ ਵੀ ਆਪਾਂ ਵਲੌਗ ਨਹੀਂ ਪਾਇਆ। ਤੇ ਹੁਣ ਚੱਲਦੇ ਆ ਆਪਾਂ ਟਾਇਰਾਂ ਵਾਲੀ ਦੁਕਾਨ ਤੇ, ਤੇ ਉੱਥੇ ਜਾ ਕੇ ਟਾਇਰ ਸਹੀ ਕਰਵਾਉਂਦੇ ਆ।
ਪਹੁੰਚ ਗਏ ਆ ਟਾਇਰਾਂ ਦੀ ਦੁਕਾਨ ਤੇ, ਤੇ ਡਿੱਗੀ ਖੋਲ੍ਹਤੀ ਏ ਤੇ ਉਹ ਉਹ ਪਰਾਂ ਲੱਗੇ ਨੇ ਟਰੈਕਟਰ ਨੂੰ, ਅਜੇ ਵਿਹਲੇ ਨਹੀਂ ਹੋਏ। ਤੇ ਇੱਥੋਂ ਹੀ ਲਵਾਉਂਦੇ ਹਾਂ ਅਸੀਂ ਜ਼ਿਆਦਾਤਰ, ਟਾਇਰਾਂ ਟੂਰਾਂ ਦਾ ਕੰਮ ਕਰਵਾਉਂਦੇ ਹਾਂ। ਤੇ ਆਪਾਂ ਕੱਢ ਲੈਂਦੇ ਹਾਂ ਮਿਊਜ਼ਿਕ ਦਾ, ਮਿਊਜ਼ਿਕ ਸਿਸਟਮ ਜਿਹਾ। ਤੇ ਆ ਖੱਡੀ ਆ ਖੜੀ ਆਪਣੀ ਗੱਡੀ। ਤੇ ਬਸ ਆਹ ਟਰੈਕਟਰ ਦਾ ਥੋੜ੍ਹਾ ਕੰਮ ਕਰਾ ਕੇ ਤੇ ਕਰਾਉਂਦੇ ਹਾਂ ਆਪਾਂ ਟਾਇਰ ਦਾ ਕੰਮ। ਉਹ ਬਾਹਰ ਕੱਢ ਲਿਆ ਟਾਇਰ ਵੇਖੋ, ਤੇ ਇੱਕ ਪਾਸੇ ਜ਼ਿਆਦਾ ਘਸ ਗਿਆ ਇਹ। ਤੇ ਆਹ ਵੇਖੋ, ਇੱਕ ਪਾਸੇ ਜ਼ਿਆਦਾ ਘਸ ਗਿਆ ਤੇ ਇੱਕ ਪਾਸੋਂ ਗੁੱਡੀ ਉਨੀ ਪਈ ਏ। ਅਪੋਲੋ ਦਾ tyre ਕਦੀ ਵੀ ਨਹੀਂ ਪਾਉਣਾ ਚਾਹੀਦਾ ਵੀ ਕੰਪਨੀ ਨਹੀਂ ਵਧੀਆ ਨਹੀਂ ਹੈਗੀ। ਜਾਂ ਐਮ ਆਰ ਐਫ ਦਾ ਪਵਾਓ tyre, ਐਮ ਆਰ ਐਫ ਦਾ ਵਧੀਆ ਜਾਂ ਕੰਟੀਨੈਂਟਲ ਦੇ, ਸਭ ਤੋਂ ਵਧੀਆ ਕੰਟੀਨੈਂਟਲ ਦੇ ਨੇ। ਤੇ ਆਹ ਹੁਣ ਟੂਬ ਚੈੱਕ ਕਰਨ ਲੱਗੇ ਨੇ, ਟੂਬ ਪਵਾਉਣ ਲੱਗੇ ਆਪਾਂ। ਪਹਿਲਾਂ ਰੇਡੀਅਲ ਸੀ ਨਾ, ਵੀ ਕਿਤੇ ਪੈਂਚਰ ਪੁੰਚਰ ਨਾ ਹੋਵੇ, ਤੇ ਫਿਰ ਵੀ ਇੱਕ ਟੂਬ ਪਵਾ ਦਿੰਦੇ ਹਾਂ, ਫਿਰ ਉਹਨਾਂ ਚਿਰ ਚਲਾ ਲੈਂਦੇ ਹਾਂ ਆਪਾਂ ਜੀਰੀਆਂ ਤੱਕ, ਫਿਰ ਅੱਗੋਂ ਨਵੇਂ ਪਵਾ ਦਾਂਗੇ tyre. ਤੇ ਹੁਣ ਲਾਉਣ ਲੱਗੇ ਨੇ ਵੀ ਟੂਬ ਪਾ ਕੇ ਤੇ ਪਾ ਕੇ ਵੀ ਚੈੱਕ ਕਰ ਲਈ ਪਾਣੀ 'ਚ, ਤੇ ਹੁਣ ਪਾਉਣ ਲੱਗੇ ਨੇ ਟੂਬ ਉਹਦੇ ਵਿੱਚ tyre ਦੇ। ਤੇ ਇਹ ਟੂਬ ਵਾਲਾ tyre ਇੰਨੀ ਛੇਤੀ ਖਰਾਬ ਜੇ ਤੇ ਕੋਈ ਨਹੀਂ ਹੁੰਦਾ, ਤੇ ਵੀ ਚੱਲ ਤੇ ਜਾਂਦਾ, ਜੇ ਜੇ ਰੇਡੀਅਲ ਉਹ ਨਹੀਂ ਚੱਲਦਾ। ਤੇ ਹੁਣ ਆਪਾਂ ਇੱਥੋਂ ਤੇਲ ਪਵਾ ਲਈਏ ਪੈਟਰੋਲ ਪੰਪ ਤੋਂ, ਤੇ ਫਿਰ ਅੱਗੇ ਆਪਾਂ ਵੀਡੀਓ ਅਪਲੋਡ ਕਰਾਂਗੇ। ਤੇ ਹੁਣ ਇੱਥੋਂ ਤੇਲ ਪਾਉਂਦੇ ਹਾਂ ਤੇ ਫਿਰ ਚੱਲਦੇ ਹਾਂ ਅੱਗੇ, ਉੱਥੇ ਜਾ ਕੇ ਵੀਡੀਓ ਅਪਲੋਡ ਕਰਾਂਗੇ। ਆ ਪਹੁੰਚ ਗਏ ਵੀਡੀਓ ਅਪਲੋਡ ਵਾਲੀ ਦੁਕਾਨ ਤੇ। ਇੱਥੋਂ ਹੀ ਜ਼ਿਆਦਾ ਮੈਂ ਵੀਡੀਓ ਅਪਲੋਡ ਕਰਦਾ, ਤੇ ਸਾਡੇ ਪਿੰਡ ਜ਼ਿਆਦਾ ਰੇਂਜ ਹੀ ਨਹੀਂ ਆਉਂਦੀ ਹੈਗੀ ਜੀਓ ਦੀ। ਏਅਰਟੈਲ ਦੀ ਤਾਂ ਬੜੀ ਆਉਂਦੀ ਹੈ, ਮੇਰੇ ਕੋਲ ਜੀਓ ਦੀ ਸਿਮ ਹੈ। ਤੇ ਹੁਣ ਆਪਾਂ ਇੱਥੋਂ ਵੀਡੀਓ ਅਪਲੋਡ ਕਰਕੇ ਤੇ ਫਿਰ ਪਿੰਡ ਚੱਲਦੇ ਹਾਂ। ਤੇ ਇੱਥੇ ਅੱਧਾ ਘੰਟਾ ਲੱਗ ਜਾਣਾ ਹਜੇ ਵੀ ਅਪਲੋਡ ਹੋਣ ਤੇ। ਤੇ ਬਾਕੀ ਐਡੀਟਿੰਗ ਆਪਾਂ ਪਿੰਡ ਹੀ ਕਰ ਲਈਦੀ ਏ, ਬਸ ਇੱਥੇ ਆ ਕੇ ਆਪਾਂ ਅਪਲੋਡ ਹੀ ਕਰੀ ਦੀ ਏ। ਤੇ ਵਾਹਵਾ ਲੇਟ ਹੋ ਗਿਆ ਅੱਜ, ਹਫ਼ਤੇ ਤੋਂ ਵੀ ਜ਼ਿਆਦਾ ਹੋ ਗਿਆ ਆਪਣੀ ਵੀਡੀਓ ਆਈ ਨੂੰ, ਨੌ ਦਸ ਦਿਨ ਹੋ ਗਏ ਨੇ। ਉਹ ਦੰਦਾਂ ਦੀ ਪ੍ਰੋਬਲਮ ਕਰਕੇ ਨਹੀਂ ਪਾ ਸਕਿਆ। ਤੇ ਹੁਣ ਆਪਣੀ ਵੀਡੀਓ ਹੋ ਗਈ ਅਪਲੋਡ, ਤੇ ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ, ਤੇ ਤੁਹਾਨੂੰ ਪਿੰਡ ਜਾ ਕੇ ਮਿਲਦੇ ਹਾਂ। ਚਲੋ ਹੁਣ ਚੱਲਦੇ ਹਾਂ ਪਿੰਡ।
ਪੈ ਗਏ ਆਪਾਂ ਪਿੰਡ ਵਾਲੀ ਸੜਕ ਤੇ, ਤੇ ਅੱਧਾ ਘੰਟਾ ਲੱਗ ਗਿਆ ਉੱਥੇ ਵੀਡੀਓ ਪਾਉਣ ਤੇ, ਤੇ ਪੰਦਰਾਂ ਕੁ ਮਿੰਟ tyre ਠੀਕ ਕਰਾਉਣ ਤੇ ਲੱਗ ਗਏ ਨੇ। ਤੇ tyre ਹਮੇਸ਼ਾ ਗੱਡੀ ਦੇ ਓਕੇ ਰੱਖਣੇ ਚਾਹੀਦੇ ਨੇ, ਕਿਉਂਕਿ ਆਪਾਂ ਨੂੰ ਕੀ ਪਤਾ ਕਦੋਂ ਲੋੜ ਪੈ ਜੇ ਗੱਡੀ ਦੀ, ਤੇ ਇਸ ਕਰਕੇ ਆਪਾਂ tyre ਠੀਕ ਕਰਵਾ ਲਿਆਏ ਆ। ਤੇ ਵੇਖੋ ਹੁਣ ਛੇ ਸਾਢੇ ਪੰਜ ਦਾ ਟਾਈਮ ਹੋ ਗਿਆ ਅਗਲਾ, ਅਜੇ ਵੀ ਇੰਨੀ ਗਰਮੀ ਹੈ ਤੇ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਐਤਕੀ। ਇੱਕ ਤੇ ਲੋਕ ਨਾ ਰੁੱਖ ਨਹੀਂ ਲਾਉਂਦੇ ਵੀ, ਜਿਵੇਂ ਆਪਾਂ ਵੀ ਖੇਤਾਂ ਦੇ ਨਾਲ ਨਾਲ ਨਾ ਥੋੜ੍ਹੇ ਰੁੱਖ ਲਾਉਣੇ ਚਾਹੀਦੇ ਨੇ, ਜਿਵੇਂ ਵੀ ਆਪਾਂ ਘਰਾਂ 'ਚ ਵੀ ਲਾ ਸਕਦੇ ਹਾਂ, ਚਾਹੇ ਘਰਾਂ 'ਚ ਨਹੀਂ ਥਾਂ ਹੁੰਦਾ ਆਪਣੇ ਕੋਲ ਤੇ ਆਪਾਂ ਆਪਾਂ ਖੇਤਾਂ 'ਚ ਲਾ ਸਕਦੇ ਹਾਂ ਰੁੱਖ, ਕਿਉਂਕਿ ਜੇ ਆਪਾਂ ਨਾ ਰੁੱਖ ਲਾਏ ਇਦੋਂ ਬਾਅਦ ਗਰਮੀ ਵੱਧਦੀ ਜਾਏਗੀ ਤੇ ਜਿਵੇਂ ਵੀ ਆਪਣੀ ਜਿਹੜੀ ਅਗਲੀ ਪੀੜ੍ਹੀ ਆਏਗੀ ਉਹਦੇ ਲਈ ਬਹੁਤ ਨੁਕਸਾਨਦਾਇਕ ਕੰਮ ਹੈ ਵੀ ਗਰਮੀ ਬਹੁਤ ਜ਼ਿਆਦਾ ਪੈਣ ਲੱਗ ਗਈ ਹੈ। ਤੇ ਇਹਦਾ ਇੱਕ ਹੀ ਇਲਾਜ ਵੀ ਰੁੱਖ ਲਾਓ, ਇਹਦੇ ਨਾਲ ਵੀ ਇਹਦੇ ਨਾਲ ਵੀ ਟੈਂਪਰੇਚਰ ਠੀਕ ਰਹਿੰਦਾ ਧਰਤੀ ਦਾ ਤੇ ਨਾਲੇ ਨਾਲੇ ਬਾਰਿਸ਼ ਹੁੰਦੀ ਰਹਿੰਦੀ ਏ। ਤੇ ਜੇ ਨਾ ਆਪਾਂ ਰੁੱਖ ਰੱਖ ਲਾਏ ਤੇ ਫਿਰ ਇਹ ਤਾਂ ਕੰਮ ਖਤਮ ਹੋ ਜਾਣਾ ਜਮਾਂ। ਜਿਵੇਂ ਐਤਕੀ ਇੰਨੀ ਗਰਮੀ ਪੈ ਰਹੀ, ਅੱਗੇ ਇੰਨੇ ਸਾਲਾਂ ਦੀ ਕਦੀ ਇੰਨੀ ਗਰਮੀ ਨਹੀਂ ਪਈ ਮੇਰੀ ਹੋਸ਼ 'ਚ, ਜਦੋਂ ਮੈਂ ਹੋਸ਼ ਸੰਭਾਲੀ ਮੈਂ ਇੰਨੀ ਗਰਮੀ ਨਹੀਂ ਵੇਖੀ ਜਿਹੜੀ ਅੱਜ ਇਸ ਸਾਲ ਪਈ ਏ। ਤੇ ਹਜੇ ਵੀ ਇੰਨੀ ਗਰਮੀ ਪੈ ਰਹੀ ਏ ਤੇ ਸ਼ਾਮ ਹੋ ਗਈ ਏ, ਵੇਖ ਲਓ ਹਜੇ ਵੀ ਇੰਨੀ ਗਰਮੀ ਪੈ ਰਹੀ ਏ। ਇਸ ਕਰਕੇ ਆਪਾਂ ਨੂੰ ਰੁੱਖ ਲਾਉਣੇ ਚਾਹੀਦੇ ਨੇ। ਇਹ ਆਪਾਂ ਕਿਸੇ 'ਤੇ ਅਹਿਸਾਨ ਨਹੀਂ ਕਰਨਾ, ਇਹ ਤੇ ਆਪਣੇ ਲਈ ਹੀ ਬਸ ਵੀ ਵੱਧ ਤੋਂ ਵੱਧ ਖੇਤਾਂ ਦੀ ਵੱਟਾਂ ਦੀ ਲਾ ਦਈਏ ਆਪਾਂ। ਇੱਕ ਆਪਾਂ ਘਰ ਨਹੀਂ ਲਾ ਸਕਦੇ ਵੀ ਘਰ ਅੱਜ ਕੱਲ੍ਹ ਵੀ ਨਹੀਂ ਥਾਂ ਹੁੰਦਾ ਲੋਕਾਂ ਦੇ ਲਾਉਣ ਦਾ, ਰੁੱਖ ਰੁੱਖ ਲਾਉਣ ਨੂੰ, ਤੇ ਆਪਾਂ ਖੇਤਾਂ 'ਚ ਹੀ ਲਾ ਦਈਏ, ਚੱਲ ਇੰਨੀ ਬੜਾ ਚਲੋ ਵੀ। ਇਸ ਲਈ ਆਪਾਂ ਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਨੇ, ਇਹ ਆਪਣੀ ਜ਼ਿੰਮੇਵਾਰੀ ਬਣਦੀ ਹੈ। ਤੇ ਹੁਣ ਆਪਣੀ ਵੀਡੀਓ ਹੋ ਗਈ ਅਪਲੋਡ ਤੇ ਅੱਜ ਅੱਜ ਸ਼ਾਮ ਤੱਕ ਤੁਹਾਨੂੰ ਵਲੌਗ ਮਿਲ ਜੇਗਾ। ਤੇ ਅੱਗੇ ਮੈਂ ਇੰਨਾ ਕਦੀ ਗੈਪ ਨਹੀਂ ਪਾਇਆ, ਆਹ ਨਾ ਦੰਦਾਂ ਦੀ ਪ੍ਰੋਬਲਮ ਕਰਕੇ ਪਾਉਣਾ ਪਿਆ। ਤੇ ਉਹ ਜਦੋਂ ਦੰਦ ਕੱਢਦੇ ਨੇ ਉਦੋਂ ਮੂੰਹ ਜਿਹਾ ਸੁੱਜ ਜਾਂਦਾ ਨਾ, ਤੇ ਬੋਲਿਆ ਵੀ ਨਹੀਂ ਜਾਂਦਾ ਇੱਕ ਦੋ ਦਿਨ, ਤੇ ਫਿਰ ਮੈਂ ਨਹੀਂ ਬਣਾਇਆ ਵੀ ਇਹ 'ਚ ਵੀ ਆਪਾਂ ਨੂੰ ਬੋਲਣਾ ਬਾਲਣਾ ਪੈਂਦਾ ਵਲੋਗ 'ਚ। ਇਸ ਕਰਕੇ ਵੀ ਅੱਗੇ ਤੋਂ ਮੇਰੇ ਵਲੋਗ ਰੈਗੂਲਰ ਹੋ ਜਾਣਗੇ। ਬਸ ਅੱਜ ਅੱਜ ਤੋਂ ਸ਼ੁਰੂ ਹੋ ਜਾਣਾ ਆਪਣਾ ਕੰਮ, ਹੁਣ ਆਪਾਂ ਵਲੋਗ ਬਣਾਵਾ ਕਰਾਂਗੇ ਰੋਜ਼। ਤੇ ਅੱਗੇ ਮੈਂ ਇੰਨਾ ਕਦੀ ਗੈਪ ਨਹੀਂ ਪਾਇਆ, ਤੇ ਉਹ ਵੀ ਦੰਦਾਂ ਦੀ ਪ੍ਰੋਬਲਮ ਕਰਕੇ ਪਾਉਣਾ ਪਿਆ। ਤੇ ਇਸ ਕਰਕੇ ਵੱਧ ਤੋਂ ਵੱਧ ਰੁੱਖ ਲਾਓ। ਮੈਂ ਤਾਂ ਜਿੰਨੇ ਵੀ ਵੀ ਹੁੰਦਾ ਵੀ ਆਪਾਂ ਤੇ YouTube channel ਰਾਹੀਂ ਆਪਾਂ ਲੋਕਾਂ ਨੂੰ ਦੱਸ ਸਕਦੇ ਹਾਂ ਵੀ ਜੇ ਨਾ ਲਾਇਆ ਤੇ ਫਿਰ ਤੇ ਕੰਮ ਹੀ ਖਤਮ ਹੋ ਜਾਣਾ ਜਮਾਂ। ਤੇ ਇੰਨੀ ਗਰਮੀ ਪੈਣ ਲੱਗ ਗਈ, ਮਤਲਬ ਵੀ ਬੰਦਾ ਬਾਹਰ ਨਹੀਂ ਖੜ੍ਹ ਕੇ ਖੜ੍ਹ ਸਕਦਾ ਏ ਸੀ ਤੋਂ ਬਿਨਾਂ। ਤੇ ਜਾਂ ਵੀ ਆਪਾਂ ਵੀ ਸ਼ਾਮ ਨੂੰ ਹੀ ਬਾਹਰ ਨਿਕਲਦੇ ਹਾਂ ਘਰੋਂ, ਵੀ ਸਾਰਾ ਦਿਨ ਆਪਾਂ ਬਾਰਾਂ ਇੱਕ ਵਜੇ ਤੇ ਪੂਰੀ ਐਨ ਅੱਗ ਪੈਣ ਲੱਗ ਜਾਂਦੀ ਹੈ। ਤੇ ਹੁਣ ਜਦੋਂ ਸ਼ਾਮ ਹੋਈ ਸੀ, ਹੁਣੀ ਮੈਂ ਬਾਹਰ ਨਿਕਲਿਆ ਵੀ ਸ਼ਹਿਰ ਨੂੰ ਗਿਆ ਵਾਂ, ਤੇ ਹਜੇ ਵੀ ਇੰਨੀ ਜ਼ਿਆਦਾ ਗਰਮੀ ਹੈ ਵੀ ਗੱਡੀ 'ਚ ਵੀ ਏ ਸੀ ਲਾ ਕੇ ਬਹਿਣਾ ਪੈਂਦਾ ਵੀ ਜਿਵੇਂ ਸ਼ਾਮ ਨੂੰ ਆਪਾਂ ਗੱਡੀ 'ਚ ਏ ਸੀ ਨਹੀਂ ਲਾਉਂਦੇ ਕਈ ਵਾਰੀ, ਪਹਿਲਾਂ ਆਪਾਂ ਕਦੋਂ ਲਾਈਦਾ ਹੁੰਦਾ ਸੀ।
Two thousand years later.
ਬਣਾਉਣਾ ਟੀਚਰ ਜੀ, ਕੀ ਬਣਾਉਣਾ ਅੱਜ ਦੱਸੋ?
ਬਣਾਉਂਦਾ ਤੇ ਪਿਆ ਵਾਂ।
ਕੀ ਬਣਾਉਣਾ?
ਬਣਾਉਣਾ ਪਿਆ।
ਕੀ ਬਣਾ ਰਹੇ ਹੋ?
ਕੁਛ ਬਣਾਵਾਂਗਾ।
ਗੋਲ ਚੱਕਰਾ?
ਹਾਂ, ਬਣਾਓ।
ਲੈ ਮੈਂ ਬਣਾਉਣਾ ਗੋਲ ਚੱਕਰਾ।
ਬਣਾਓ।
ਬਣਾਤਾ ਗੋਲ ਚੱਕਰਾ ਟੀਚਰ ਜੀ। ਅੱਗੇ ਅੱਗੇ ਕੀ ਕਰਨਾ ਹੈ?
ਇੱਕ ਮਿੰਟ। ਫਿਰ ਆਸੇ ਪਾਸੇ।
ਟੀਚਰ ਜੀ ਬੋਲੋ, ਕੀ ਬਣਾ ਰਹੇ ਹੋ? ਸੂਰਜ?
ਨਾ।
ਹੂੰ
ਸੂਰਜ ਨਹੀਂ ਬਣਾਵਾਂਗੇ, ਕੁਛ ਹੋਰ ਬਣਾਵਾਂਗੇ।
ਕੀ ਇਧਰ ਦੇ ਦੇਖੋ, ਕੀ ਬਣਾ ਰਹੇ ਹੋ?
ਹੂੰ ਬਣਾਓ।
ਬਣਾਉਣਾ। ਠੀਕ ਹੈ, ਠੀਕ ਹੈ ਟੀਚਰ ਜੀ।
ਨਹੀਂ ਬਣਾਇਆ, ਠੀਕ ਹੈ ਗਿਆ ਪਰ
ਸਾਈਡ ਤੇ ਹੋ ਜਾਓ ਟੀਚਰ, ਮੈਨੂੰ ਦਿਖ ਨਹੀਂ ਰਿਹਾ।
ਐਵੇਂ ਬਣਾਓ।
ਐਵੇਂ ਇਹ ਕੀ ਹੈ?
ਬਣਾਓ ਤੇ ਸਹੀ।
ਇਹ ਕੀ ਹੈ? ਸੂਰਜ ਦੀ ਬਣਾਉਂਦਾ।
ਬਣਾਓ।
ਬਸ ਲੋ।
ਨਹੀਂ।
ਛੇਤੀ ਕਰੋ ਟੀਚਰ। ਇਹ ਕੀ ਹੈ? ਹੈ
ਬਣਾਓ, ਬਣਾ ਦੇ।
ਬਨਾਨਾ। ਟੀਚਰ ਜੀ, ਤੁਸੀਂ ਬੋਲਦੇ ਕਿਵੇਂ ਸਟੂਡੈਂਟ ਨੂੰ?
ਬਣਾ ਦੋ।
ਅੱਖ 'ਚ ਕੀ ਪੈ ਗਿਆ ਸੀ? ਆ ਬਨਾਨਾ ਬਨਾਨਾ ਟੀਚਰ ਜੀ, ਬਨਾਨਾ ਬਨਾਨਾ। ਨਹੀਂ ਮੇਰਾ ਸੋਹਣਾ ਟੀਚਰ। ਆ ਦੇਖੋ, ਕਿੰਨੇ ਮਾਰਕਸ ਦੋਗੇ ਹੈ ਟੀਚਰ ਜੀ? ਹੈ ਗੁੱਡ, ਇੱਕ ਸਟਾਰ ਵੀ ਦੇ ਦਿਓ। ਸਟਾਰ ਕਾਂਟਾ ये क्या हो गया टीचर जी? कांटा के दे दिया। ਕਾਂਟੇ ਇੰਨੇ ਕਾਂਟੇ,
ਕਿਉਂਕਿ ਤੁਸੀਂ ਨੇ ਗਲਤੀ ਬਣਾਇਆ।
ਇੰਨਾ ਸੋਹਣਾ ਬਣਾਇਆ।
ਇੱਕ ਤੇ ਤੁਹਾਡੀ ਹੈ, ਇੱਕ ਤੇ ਤੁਹਾਡਾ ਮੂੰਹ ਗਲਤ ਹੈ, ਇੱਕ ਤੇ ਤੁਹਾਡਾ ਦੋਨੇ ਆਸੇ ਪਾਸੇ ਗਲਤ ਨੇ, ਪਰ ਤੁਹਾਡਾ ਪਰ ਤੁਹਾਡਾ ਆ ਪੂਰਾ ਸਰਕਲ ਸਹੀ ਹੈ।
ਠੀਕ ਹੈ,
ਪਤਾ ਨਹੀਂ ਇੱਕ ਇੱਕ ਹੀ ਸਮਾਈਲ ਮਿਲ ਬਸ।
ਠੀਕ ਹੈ। ਬਸ ਕਰੀ ਬਲੌਗ ਟੀਚਰ ਜੀ, ਬਸ
ਨਾ ਹਮ।
ਹੈ। ਟੀਚਰ ਨੇ ਬਣਾਣਾ ਹੈ ਫੇਰ ਸਰਕਲ।
ਇਸ ਵਾਰ ਕੁਛ ਹੋਰ ਬਣਾਵਾਂਗੇ।
ਹੂੰ ਚਲੋ ਮਾਰਾ ਸਰਕਲ ਅੱਗੇ। ਟੀਚਰ ਜੀ ਮੈਂ ਬਣਾ ਰਿਹਾ। ਇਹ ਕੀ ਟੀਚਰ ਜੀ, ਸੂਰਜ ਹੈ? ਹਾਂ, ਬਣਾਤਾ ਟੀਚਰ ਜੀ। ਅੱਗੇ ਕੁਛ ਬੋਲੋ ਵੀ।
ਦੁਬਾਰਾ ਬਣਾ।
ਹੈ ਬਣਾਤਾ ਜੀ,
ਸੇਮ ਬਣਾਉਂਦਾ ਪਿਆ ਮੈਂ, ਇੱਥੋਂ ਦੇਖੋ ਕੀ ਕਰ ਲਓ, ਇੱਥੋਂ ਦੇਖ ਕੀ ਕਰ ਲਓ ਬਸ।
ਸੇਮ ਬਣਾ ਰਿਹਾ। ਹਾਂ, ਮਤਲਬ ਬਲੈਕ ਬੋਰਡ ਤੋਂ ਦੇਖੋਗਾ ਟੀਚਰ ਜੀ।
ਇੱਥੋਂ ਦੇਖੋ ਕੀ ਕਰ ਲਓ ਜੇ ਕਰਨਾ ਹੈ।
ਠੀਕ ਹੈ,
ਕਰ ਇੱਥੋਂ ਦੇਖ ਕੇ, ਕਿਉਂਕਿ ਪੇਪਰ ਹੈ।
ਦੇਖ ਲਿਆ ਹੈ। ਚਲੋ
ਇੱਥੋਂ ਦੇਖ ਕੇ ਕਰ ਲਓ।
ਕਰ ਲਿਆ ਸੋਹਣੇ, ਅੱਗੇ
ਆ ਗਿਆ ਮੈਂ ਪੇਪਰ,
ਦੇਖ ਲਿਆ।
ਅਸਲੀ ਪੇਪਰ ਹੈ।
ਹਾਂ, ਦੇਖ ਲਿਆ ਪੇਪਰ। ਹਾਂ ਜੀ, ਨਹੀਂ ਦੇਖਦਾ, ਵੀਡੀਓ ਤੇ ਬਣਾਉਣੀ ਪਏਗੀ, ਵਲੌਗ ਤੇ ਬਣਾਉਣਾ ਪਏਗਾ।
ਇਹ
ਹਾਂ,
ਪੇਪਰ ਸਮਾਨ ਬਣਾਓ ਦੇ ਅੰਦਰ।
ਬਣਾਤੀ।
ਕੀ ਬਣਾ ਰਹੇ ਹੋ ਉਹਦੇ ਆ ਟੀਚਰ ਜੀ? ਕੀ ਬਣਾ ਰਹੇ ਆ?
ਇੱਥੇ ਕਰੋ, ਇੱਥੇ ਇੱਕ ਫਲਾਵਰ ਬਣਾਓ।
ਇਹ ਕੀ ਹੈ? ਫਲਾਵਰ? ਕੀ ਹੋ ਗਿਆ?
ਪੂਰਾ ਹੀ ਗਲਤ ਹੈ।
ਹੂੰ।
ਅੱਜ ਕਿਉਂ ਗਲਤ ਕਰਦੇ ਪਏ ਹੋ?
ਟੀਚਰ ਜੀ, ਕਿਉਂ ਗਲਤ ਕਰਦੇ ਪਏ ਹੋ?
ਅੱਜ ਤੁਸੀਂ ਕਿਉਂ ਗਲਤ ਕਰਦੇ ਪਏ?
ਕਰ- ਮੈਂ ਕਦੋਂ ਟੀਚਰ ਜੀ ਕਰ ਰਿਹਾ, ਤੁਸੀਂ ਕਰ ਰਹੇ ਆ।
ਇੱਥੇ ਤੁਸੀਂ ਨੇ ਆ ਕਰਨਾ ਭੁੱਲ ਗਏ ਹੋ, ਇੱਥੇ ਤੁਸੀਂ ਆ ਕਰਨਾ ਭੁੱਲ ਗਏ ਹੋ।
ਠੀਕ ਹੈ।
ਮੇਰੇ ਕੋਲ ਸਮਾਈਲੀ ਵਾਲਾ ਫਰਾਕ ਸੀ ਅੱਜ।
ਹਾਂ, ਸਮਾਈਲੀ ਵਾਲਾ।
ਹਾਂ।
ਸਟਾਰ ਤੇ ਦੇ ਦਿਓ ਮੈਨੂੰ।
ਅੱਜ ਠੀਕ ਹੈ, ਮੈਂ ਤੁਹਾਨੂੰ ਨਹੀਂ ਦੇਦਾ ਸਟਾਰ ਦੇਣਾ।
ਸਟਾਰ ਹੈ, ਕਿੰਨਾ ਸੋਹਣਾ ਸਟਾਰ ਹੈ। ਉਹ ਟੀਚਰ ਜੀ, ਕੀ ਕਰਤਾ ਸਾਰੇ ਬੁੱਕ ਤੇ?
ਗੰਦਾ ਹੀ ਹੈ।
ਗੰਦਾ ਹੀ ਹੈ।
ਗੰਦਾ ਪੇਪਰ, ਗੰਦਾ ਕੁਛ।
ਹੂੰ। ਬਸ ਵਲੋਗ ਬਣਾ ਬਸ ਕਰ ਦਈਏ? ਹਲੇ ਵੀ, ਹਜੇ ਹੋਰ ਵੀ?
ਅਜੇ ਹੋਰ ਵੀ ਕੰਮ ਪਿਆ।
ਆ ਕੀ ਬਣਾਤਾ?
ਨਾ, ਅਜੇ ਨਹੀਂ ਬਣਾਓ।
ਬਣਾਉਂਦਾ ਹਾਂ, ਚਲੋ। ਬਣਾ ਲਿਆ ਟੀਚਰ ਜੀ। ਹਾਂਜੀ ਟੀਚਰ ਜੀ।
ਨਾ ਤਾਂ।
ਹਾਂਜੀ।
ਬਣਾਓ।
ਬਣਾਤਾ ਜੀ।
ਸਮਾਈਲੀ ਬਣਾਣੀ, ਸਮਾਈਲੀ ਬਣਾਣੀ।
ਹੂੰ।
ਐਵੇਂ ਬਣਾਓ।
ਬਣਾ ਲਿਆ ਜੀ। ਅੱਛਾ, ਫਿਸ਼ ਬਣਾ ਲੱਗੇ ਹੋ? ਹਾਂ।
ਗਰ ਸੱਪ।
ਸੱਪ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਡੀਜੇ ਵੱਜ
ਇਹ ਤੇ ਫਿਸ਼ ਹੈ। ਹੋਰ ਕੀ ਟੀਚਰ, ਕਿਉਂ ਝੂਠ ਬੋਲ ਰਹੇ ਹੋ? ਕਿਉਂ ਝੂਠ ਬੋਲ ਰਹੇ ਹੋ? ਬਸ ਬਸ ਟੀਚਰ ਜੀ, ਵਲੋਗ।
ਬੱਚੋ, ਹੈਲੋ ਕੈਮਰੇ ਵਾਲੋ, ਕੈਮਰੇ ਕਦੀ ਨਾ ਕਰਿਓ, ਕਿਉਂਕਿ ਇਹ ਬੱਚੇ ਲੜਾਕ ਲੜਾਕ।
हाँ, नालायक बच्चा हूँ। वाओ, कितनी अच्छी फिश बन गई। वाओ,
मैं देता हूँ।
कितने नंबर दोगे मुझको टीचर जी? जीरो? जीरो दोगे क्या? कितने नंबर दोगे?
मैं वन से हंड्रेड।
वन से हंड्रेड?
हाँ, ये देखो।
अच्छा, है वन से हंड्रेड, एक नंबर, सौ में से एक नंबर। इतना कम तो, इतना कम क्यों दे रहे हो?
अच्छा लाइफ।
टेन? ओ हंड्रेड च हंड्रेड, तेरी नू इन्ने मार्क्स टीचर। अरे मैं तो फर्स्ट आ गया रे, स्टार भी। अरे टीचर तुम तो बहुत अच्छे हो, इतने मार्क्स देते हो मुझको। टीचर जी ये क्या कर रहे हैं?
ਟਾਈਮ ਹੋ ਗਿਆ ਟਿਊਸ਼ਨ ਦਾ ਬੇਟੇ।
बस टीचर जी आज के लिए बस।